ਹੁਣ ਮੱਕੀ ਹੁਣ ਬੀਜੀ ਜਾਊਗੀ, ਟੈਂਪਰੇਚਰ ਵੱਧ ਹੋਊਗਾ, ਉਸ ਟਾਈਮ ਮੱਕੀ ਉੱਗਰਦੇ ਸਾਰ ਕਿਸਾਨ ਦੋਸਤੋ ਮੱਕੀ ਨੂੰ ਕੀੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਕਿਸਾਨ ਦੋਸਤੋ, ਉਹਦੇ ਲਈ ਵੀ ਆਪਣੇ ਕਸਟਮਰਸ ਨੂੰ, ਆਪਣੇ ਵੀਰਾਂ ਨੂੰ ਜਾਣਕਾਰੀ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਹ ਕਿਸਾਨ ਦੋਸਤੋ, ਸਿੰਜੈਂਟਾ ਕੰਪਨੀ ਨੇ ਇੱਕ ਦਵਾਈ ਕੱਢੀ ਸੀ ਪਿਛਲੇ 2 ਸਾਲ ਪਹਿਲਾਂ, ਜਿਹੜੀ ਕਿ ਟ੍ਰਾਇਲ ਦੇ ਵਿੱਚ ਸੀਗੀ, ਤੇ ਇਹਦਾ ਪਿਛਲੇ 2 ਸਾਲਾਂ ਵਿੱਚ ਬਹੁਤ ਹੀ ਬੰਪਰ ਰਿਜ਼ਲਟ ਦੇਖਣ ਨੂੰ ਆਇਆ। ਉਹ ਦਵਾਈ ਦਾ ਨਾਮ ਹੈ ਕਿਸਾਨ ਦੋਸਤੋ ਫੋਰਟੈਂਜਾ ਡਿਊ, ਜਿਹਦੇ ਕਿ ਮੱਕੀਆਂ ਸਾਰੀਆਂ ਹੀ ਚੰਗੀਆਂ, ਟੋਟਲ ਮੱਕੀਆਂ ਚੰਗੀਆਂ। ਭਾਵਾਂ ਕਿਸਾਨ ਦੋਸਤੋ ਕ੍ਰਿਸਟਲ ਦੀ 9999 ਹੈ, ਭਾਵਾਂ ਉਹ ਪਾਇਨੀਅਰ ਦੀ 1844 ਹੈ, ਭਾਵਾਂ ਉਹ ਸ਼੍ਰੀ ਰਾਮ ਦੀ 70S75 ਹੈ, ਬਹੁਤ ਘੱਟ ਸਮਾਂ ਲੈਣ ਵਾਲੀ ਵੈਰਾਈਟੀ, ਭਾਵਾਂ ਉਹ ਰਾਸ਼ੀ ਦੀ 3033 ਹੈ ਤੇ ਭਾਵਾਂ ਉਹ ਸਿੰਜੈਂਟਾ ਦੀ 7750 ਹੈ। ਕਿਸਾਨ ਦੋਸਤੋ, ਸਾਰੀਆਂ ਮੱਕੀਆਂ ਆਪਦੀ ਆਪਦੀ ਜਗ੍ਹਾ ਤੇ ਹਰੇਕ ਹੀ ਚੰਗੀ ਹੈ। ਬਸ ਮੇਨ ਕਿਸਾਨ ਦੋਸਤੋ, ਤੁਸੀਂ ਚੋਣ ਉਸ ਬੀਜ ਦੀ ਕਰਨੀ ਹੈ ਜਿਹੜਾ ਕਿ ਸਮਾਂ ਘੱਟ ਲਵੇ, ਡਰਾਈ ਮੈਟਰ ਵੱਧ ਹੋਵੇ, ਸੁੱਕਾਪਨ। ਦੂਸਰੀ ਗੱਲ ਮੇਨ ਜਿਹਦੇ 'ਚ ਪ੍ਰੋਟੀਨ ਦੀ ਮਾਤਰਾ ਵੱਧ ਹੋਵੇ। ਤੀਸਰੀ ਗੱਲ ਉਹ ਸਮਾਂ ਘੱਟ ਲਵੇ, ਤੇ ਸਮਾਂ ਘੱਟ ਵਾਲਾ ਹੀ ਬੀਜ ਤੁਹਾਨੂੰ ਚੋਣ ਦੇ ਵਿੱਚ ਕਾਮਯਾਬੀ ਦਊਗਾ ਕਿ ਜਿਹਨੇ ਕਿ ਤੁਹਾਡੇ ਖੇਤ ਦੇ ਵਿੱਚ ਉੱਗਰਨ ਤੋਂ ਲੈ ਕੇ ਵਢਾਈ ਤੱਕ ਜਿਹਨੇ ਕਿ ਸਮਾਂ ਘੱਟ। ਅਨਾਇਰਾ ਕੰਪਨੀ ਦਾ, ਇਜ਼ਰਾਈਲ ਦੀ ਕੰਪਨੀ ਦਾ ਮੇਨ ਕੀ ਬੈਕੋਜੀ ਕੰਸੋਰਸ਼ੀਆ ਆਂਦਾ, ਜਿਹੜੇ ਕਿ 6 ਫਾਰਮ ਐਲੀਮੈਂਟਸ ਦੇ ਵਿੱਚ ਖੇਤ ਦੇ ਵਿੱਚ ਜਿਹੜੀ ਤੁਸੀਂ ਡੀਏਪੀ ਪਾ ਰਹੇ ਹੋ, ਯੂਰੀਆ ਪਾ ਰਹੇ ਹੋ, ਪੋਟਾਸ਼ ਪਾ ਰਹੇ ਹੋ, ਜਿਹੜੀ ਵੀ ਤੁਸੀਂ ਪਾ ਰਹੇ ਹੋ, ਇਹਨੇ ਬੂਟੇ ਦੇ ਜਿਹੜੀ 6 ਫਾਰਮ ਐਲੀਮੈਂਟਸ ਦੇ ਵਿੱਚ ਖੇਤ ਦੇ ਵਿੱਚ ਰਿਜ਼ਰਵ ਪਈ ਹੁੰਦੀ ਹੈ, ਇਹਨੇ ਬੂਟੇ ਨੂੰ ਚੱਕ ਕੇ ਦੇ ਦੇਣਾ। ਹਾਂਜੀ, ਤਜਰਬਾ ਕਰ ਲਿਓ ਮੇਰੀ ਗੱਲ ਦਾ। ਇਹ 4 ਕਿਲੋ ਦੀ ਥੈਲੀ ਜਿਸ ਟਾਈਮ ਤੁਸੀਂ ਵਾਹਣ ਵਾਹੋਗੇ ਥੱਲੇ ਪਾ ਦਿਓ ਤੇ ਦੂਜੇ ਸਾਰੇ ਕਿੱਲੇ ਛੱਡ ਦੇਣੇ, 1 ਕਿੱਲੇ 'ਚ ਪਾਉਣਾ, 2 ਕਿੱਲੇ 'ਚ ਪਾਉਣਾ, ਉਹ ਮੱਕੀ ਦੂਸਰੀ ਮੱਕੀ ਨਾਲੋਂ ਹਾਈਟ 'ਚ ਵੀ ਫਰਕ ਰਹੂ, ਉਹਦਾ ਕਾਲਾਪਨ ਵੀ ਇਹਦੇ 'ਚ ਜ਼ਿਆਦਾ ਹੋਊ। ਤੀਸਰੀ ਗੱਲ ਸਭ ਤੋਂ ਮੇਨ, ਉਹ ਮੱਕੀ ਦੇ ਵਿੱਚ ਯੂਰੀਆ ਵੀ ਤੁਹਾਨੂੰ ਘੱਟ ਪਾਉਣੀ ਪਊ, ਕਿਉਂਕਿ ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦੇ ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਹੁਣ ਪਤਾ ਹੈ ਕਿ ਕਣਕ ਦੀ ਵਢਾਈ ਬਿਲਕੁਲ ਨੇੜੇ ਆ ਚੁੱਕੀ ਹੈ ਤੇ ਮੇਰੇ ਬਹੁਤ ਕਿਸਾਨ ਦੋਸਤਾਂ ਦੇ ਵਿਚਾਰ ਦੇ ਵਿੱਚ ਹੈ ਕਿ ਮੱਕੀ ਬੀਜੀਏ ਕਿ ਮੂੰਗੀ ਬੀਜੀਏ। ਕਿਸਾਨ ਦੋਸਤੋ, ਪਹਿਲਾਂ ਤੇ ਦੋਵੇਂ ਸੈਗਮੈਂਟ ਵੱਖਰੇ ਵੱਖਰੇ ਹੈ। ਜੇ ਤਾਂ ਤੁਹਾਡੇ ਕੋਲ ਪਸ਼ੂਆਂ ਦੀ ਤਾਦਾਦ ਜ਼ਿਆਦੇ ਹੈ ਤੇ ਦੂਸਰੀ ਗੱਲ ਕੰਮ, ਜਿਵੇਂ ਆਪਾਂ ਨੂੰ ਪਤਾ ਹੁਣ ਲੇਬਰ ਨਹੀਂ ਮਿਲਦੀ, ਰੋਜ਼ ਪੱਠਿਆਂ ਦਾ ਕੰਮ ਨਹੀਂ ਹੁੰਦਾ, ਫੇਰ ਕਿਸਾਨ ਦੋਸਤੋ ਕੁਦਰਤੀ ਗੱਲ ਹੈ ਮੱਕੀ ਦੇ ਇੱਕ ਆਪਦੀ ਕਮਾਈ ਹੈ, ਮੂੰਗੀ ਦੇ ਇੱਕ ਆਪਦੀ ਕਮਾਈ ਹੈ। ਜੇ ਮੇਨ ਗੱਲ ਹੈ ਕਿ ਤੁਸੀਂ ਕੀ ਕਰਨਾ ਹੈ ਕਿ ਆਪਾਂ ਕਹਿੰਦੇ ਹਾਂ ਕਿ ਮੇਨ ਹਰੀ ਖਾਦ ਹੀ ਬਣਾਉਣੀ ਹੈ ਤੇ ਤੁਹਾਡੇ ਕੋਲ ਜੰਤਰ ਤੇ ਖੱਖੜੀ ਵੀ ਹੈ। ਮੇਨ ਆਪਣੇ ਅੱਜ ਦੀ ਵੀਡੀਓ ਹੈ ਕਿਸਾਨ ਦੋਸਤੋ ਕਾਹਦੇ ਵਾਸਤੇ?
ਮੱਕੀ ਦੇ ਬੀਜ ਨੂੰ ਲੈ ਕੇ ਕਿ ਜਿਵੇਂ ਬਹੁਤ ਕਿਸਾਨ ਦੋਸਤਾਂ ਦੇ ਫੋਨ ਆਉਂਦੇ ਆ ਕਿ ਵੀਰੇ ਮੱਕੀ ਬੀਜੀਏ ਤਾਂ ਬੀਜੀਏ ਕਿਹੜੀ? ਕਿਸਾਨ ਦੋਸਤੋ, ਮੱਕੀਆਂ ਫੇਰ ਉਦਣ ਵਾਲੀ ਵੀਡੀਓ ਵਾਂਗੂ ਗੱਲ ਹੈ ਕਿ ਮੱਕੀਆਂ ਸਾਰੀਆਂ ਹੀ ਚੰਗੀਆਂ, ਟੋਟਲ ਮੱਕੀਆਂ ਚੰਗੀਆਂ। ਭਾਵਾਂ ਕਿਸਾਨ ਦੋਸਤੋ ਕ੍ਰਿਸਟਲ ਦੀ 9999 ਹੈ, ਭਾਵਾਂ ਉਹ ਪਾਇਨੀਅਰ ਦੀ 1844 ਹੈ, ਭਾਵਾਂ ਉਹ ਸ਼੍ਰੀ ਰਾਮ ਦੀ 70S75 ਹੈ, ਬਹੁਤ ਘੱਟ ਸਮਾਂ ਲੈਣ ਵਾਲੀ ਵੈਰਾਈਟੀ, ਭਾਵਾਂ ਉਹ ਰਾਸ਼ੀ ਦੀ 3033 ਹੈ ਤੇ ਭਾਵਾਂ ਉਹ ਸਿੰਜੈਂਟਾ ਦੀ 7750 ਹੈ। ਕਿਸਾਨ ਦੋਸਤੋ, ਸਾਰੀਆਂ ਮੱਕੀਆਂ ਆਪਦੀ ਆਪਦੀ ਜਗ੍ਹਾ ਤੇ ਹਰੇਕ ਹੀ ਚੰਗੀ ਹੈ। ਬਸ ਮੇਨ ਕਿਸਾਨ ਦੋਸਤੋ, ਤੁਸੀਂ ਚੋਣ ਉਸ ਬੀਜ ਦੀ ਕਰਨੀ ਹੈ ਜਿਹੜਾ ਕਿ ਸਮਾਂ ਘੱਟ ਲਵੇ, ਕਿਉਂਕਿ ਕਿਸਾਨ ਦੋਸਤੋ, ਇੱਕ ਛੋਟੀ ਜਿਹੀ ਗੱਲ ਹੈ ਕਿ 15-20 ਅਪ੍ਰੈਲ ਤੱਕ ਕਣਕਾਂ ਆਉਣਗੀਆਂ, 5-7 ਦਿਨ ਬੰਦੇ ਨੂੰ ਮਾਮੂਲੀ ਗੱਲ ਹੈ ਤੂੜੀ ਬਣਾਉਂਦੇ ਵੈਸੇ ਹੀ ਲੱਗ ਜਾਂਦੇ ਆ। ਤੇ ਜਦੋਂ ਤੁਸੀਂ ਮੱਕੀ ਦੀ ਬਿਜਾਈ ਕਰੋਗੇ, ਪਾਣੀ ਲਾਓਗੇ, 3 ਤੋਂ 5 ਦਿਨ ਉਹਨੇ ਉੱਗਰਨ ਉੱਗਰਦੇ ਲੈ ਜਾਣਾ। ਮਤਲਬ ਕਿ 1 ਮਈ ਤੱਕ ਹਾਰਡਲੀ ਤੁਹਾਡੀ ਮੱਕੀ ਉੱਗਰੂਗੀ। ਹੁਣ ਕਿਸਾਨ ਦੋਸਤੋ, ਤੁਹਾਡੇ ਕੋਲੇ ਦਿਨ ਕਿੰਨੇ ਆ? 1 ਮਈ ਟੂ 1 ਜੂਨ 30 ਦਿਨ, 1 ਜੂਨ ਤੋਂ 1 ਜੁਲਾਈ 60 ਦਿਨ, 1 ਜੁਲਾਈ ਤੋਂ 15 ਜੁਲਾਈ 75 ਦਿਨ। ਮੈਂ ਇੱਥੇ ਹੀ ਕਿਉਂ ਆ ਕੇ ਆਪਦੀ ਬ੍ਰੇਕ ਲਾਈ ਹੈ ਕਿ ਦਿਨ ਤਾਂ ਤੁਸੀਂ 25 ਜੁਲਾਈ ਤੱਕ ਵੀ ਵੱਢ ਸਕਦੇ ਹੋ, ਫਿਰ ਕੀ ਹੋ ਜਾਊਗਾ? ਆਪਣੇ ਕੋਲੇ 26 ਦਾ ਟਾਈਮ ਹੈ, 1847 ਦਾ ਟਾਈਮ ਹੈ, ਐਤਕੀ ਨਵੀਂ ਸੋਧ ਆਈ ਹੈ 1985, ਉਹ ਹੈ। ਬਹੁਤ ਵੈਰਾਈਟੀਆਂ ਆਪਣੇ ਕੋਲੇ ਜਿਹੜੀ ਆਪਾਂ 25 ਜੁਲਾਈ ਨੂੰ ਵੀ ਲਾ ਸਕਦੇ ਹਾਂ, ਮਤਲਬ ਕਿ 10 ਸਾਉਣ, 15 ਸਾਉਣ ਨੂੰ ਵੀ ਲਾ ਸਕਦੇ ਹਾਂ। ਪਰ ਕਿਸਾਨ ਦੋਸਤੋ, ਮੈਂ 15 ਜੁਲਾਈ ਤੇ ਜਾ ਕੇ ਸਟਾਪੇਜ ਤਾਂ ਮਾਰਿਆ ਕਿ 15 ਜੁਲਾਈ ਮਤਲਬ ਕਿ ਚੜ੍ਹਦਾ ਸਾਉਣ, ਤੇ ਜਦੋਂ ਚੜ੍ਹਦਾ ਸਾਉਣ ਆਣਾ ਸ਼ੁਰੂ ਹੋ ਜਾਂਦਾ, ਉਸ ਟਾਈਮ ਮੀਂਹਾਂ ਦਾ ਸਮਾਂ ਨੇੜੇ ਆ ਜਾਂਦਾ, ਫੋਰਕਾਸਟ ਹੋਣੀ ਸ਼ੁਰੂ ਹੋ ਜਾਂਦੀ ਹੈ ਬਾਰਿਸ਼ ਦੀ, ਮੌਨਸੂਨ ਦੀ। ਹੁਣ ਆਪਾਂ ਨੂੰ ਵੀ ਪਤਾ ਹੈ ਪਿਛਲੇ ਦੌਰਾਂ ਦੇ ਵਿੱਚ ਕਿੰਨੇ ਹੀ ਕਿਸਾਨ ਦੋਸਤਾਂ ਦੇ ਅਚਾਰਾਂ ਨੂੰ ਉੱਲੀ ਪੈ ਗਈ। ਕਿਉਂ? ਉਹ ਗਿੱਲਾ ਵੱਢਣਾ ਪੈ ਗਿਆ, ਬਾਰਿਸ਼ਾਂ ਪੈਣ ਲੱਗ ਗਈਆਂ, ਟਰੈਕਟਰ ਸਲਿੱਪ ਮਾਰਨ ਲੱਗ ਪਏ, ਗਿੱਲੇ ਅਚਾਰ ਉਹਨਾਂ ਨੂੰ ਪਾਉਣੇ ਪੈ ਗਏ। ਜਦੋਂ ਗਿੱਲੇ ਅਚਾਰ ਪਾਏ, ਇੱਕ ਤਾਂ ਉਹਨੂੰ ਫੰਗਸ ਪੈ ਗਈ ਅਚਾਰ ਨੂੰ, ਲੋਕਾਂ ਦੇ ਅਚਾਰ ਖਰਾਬ ਹੋ ਗਏ। ਈਵਨ ਕਈ ਲੋਕਾਂ ਦੇ ਗੰਦੇ ਅਚਾਰ ਪਾਉਣ ਨਾਲ ਸਮੈਲ, ਕਿ ਮਤਲਬ ਫੰਗਸ ਵਾਲੇ ਅਚਾਰ ਪਾਉਣ ਨਾਲ ਨੈਸਲੇ ਨੇ ਉਹਨਾਂ ਦੇ ਦੁੱਧ ਨੂੰ ਵੀ ਰਿਜੈਕਟ ਕਰਤਾ। ਮੈਂ ਕਿਸੇ ਹੋਰ ਬਾਰੇ ਨਹੀਂ ਕਹਿੰਦਾ, ਪਰ ਨੈਸਲੇ ਕੰਪਨੀ ਅੱਜ ਦੇ ਟਾਈਮ 'ਚ ਵੀ ਬੜੀ ਟੌਪ ਟੌਪ ਕੰਪਨੀ ਹੈ। 15 ਮਿੰਟਾਂ ਦੇ ਵਿੱਚ ਦੱਸ ਦਿੰਦੀ ਹੈ ਕਿ ਅਚਾਰ ਫੰਗਸ ਵਾਲਾ ਹੈ, ਅਚਾਰ ਦੇ ਵਿੱਚ ਡਰਾਈ ਮੈਟਰ ਕਿੰਨਾ ਹੈ, ਕੀ ਇਹਦੇ ਵਿੱਚ ਪ੍ਰੋਟੀਨ ਦਾ ਲੈਵਲ ਹੈ। ਤਾਂ ਕਿਸਾਨ ਦੋਸਤੋ, ਆਪਾਂ ਵੈਰਾਈਟੀ ਉਹ ਚੂਜ਼ ਕਰਨੀ ਹੈ ਜਿਹਦੇ ਵਿੱਚ ਕਿ ਡਰਾਈ ਮੈਟਰ ਵੱਧ ਹੋਵੇ, ਸੁੱਕਾਪਨ। ਦੂਸਰੀ ਗੱਲ ਮੇਨ, ਜਿਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੱਧ ਹੋਵੇ। ਤੀਸਰੀ ਗੱਲ, ਉਹ ਸਮਾਂ ਘੱਟ ਲਵੇ। ਤੇ ਸਮਾਂ ਘੱਟ ਵਾਲਾ ਹੀ ਬੀਜ ਤੁਹਾਨੂੰ ਚੋਣ ਦੇ ਵਿੱਚ ਕਾਮਯਾਬੀ ਦਊਗਾ ਕਿ ਜਿਹਨੇ ਕਿ ਤੁਹਾਡੇ ਖੇਤ ਦੇ ਵਿੱਚ ਉੱਗਰਨ ਤੋਂ ਲੈ ਕੇ ਵਢਾਈ ਤੱਕ ਜਿਹਨੇ ਕਿ ਸਮਾਂ ਘੱਟ ਲੈਣਾ। ਦੂਸਰੀ ਗੱਲ ਮੇਨ ਕਿਸਾਨ ਦੋਸਤੋ, ਅਚਾਰ ਪਾਉਣ ਦਾ ਸਹੀ ਟਾਈਮ ਉਦੋਂ ਹੁੰਦਾ ਜਦੋਂ ਗੁੱਲ ਦੇ ਵਿੱਚ ਦਾਣੇ ਅੱਧੇ ਕੁ ਪਿਲਪਲੇ ਹੋਣ, ਨਾ ਉਹ ਪੱਕੇ ਹੋਣ ਤੇ ਨਾ ਉਹ ਕੱਚੇ ਹੋਣ। ਕਿਉਂਕਿ ਰੀਜ਼ਨ ਕੀ ਹੈ, ਜਦੋਂ ਤੁਸੀਂ ਦਾਣਾ ਪਕਾਨ ਦੀ ਸ਼ੇਪ 'ਚ ਲੈ ਗਿਆ, ਉਹ ਪਸ਼ੂ ਨੇ ਲੈ ਤਾਂ ਲੈਣਾ, ਪਰ ਉਹਦੇ ਗੋਹੇ ਦੇ ਰੂਪ 'ਚ ਉਹਨੂੰ ਬਾਹਰ ਕੱਢ ਦੇਣਾ, ਤੇ ਉਹ ਅਚਾਰ ਨੇ ਵੀ ਤੁਹਾਡਾ ਕਿਸਾਨ ਦੋਸਤੋ ਕਾਮਯਾਬ ਨਹੀਂ ਹੋਣਾਗਾ। ਮੈਂ ਫੇਰ ਜਾਂਦੇ ਜਾਂਦੇ ਵੀਡੀਓ ਦੇ ਵਿੱਚ ਇੱਕ ਗੱਲ ਕਲੀਅਰ ਕਰੂੰਗਾ, ਘੱਟ ਸਮੇਂ ਵਾਲੀ ਵੈਰਾਈਟੀ ਤੁਸੀਂ ਚੂਜ਼ ਕਰਨੀ ਹੈ, ਹਾਈ ਪ੍ਰੋਟੀਨ ਵਾਲੀ ਵੈਰਾਈਟੀ ਤੁਸੀਂ ਚੂਜ਼ ਕਰਨੀ ਹੈ, ਜਿਹਦੇ ਵਿੱਚ ਡਰਾਈ ਮੈਟਰ ਮਤਲਬ ਕਿ ਸੁੱਕਾਪਨ ਵੱਧ ਹੈ, ਉਹ ਵੈਰਾਈਟੀ ਤੁਸੀਂ ਚੂਜ਼ ਕਰਨੀ ਹੈ। ਦੂਸਰੀ ਗੱਲ ਇੱਕ ਹੋਰ ਹੈ, ਆਪਣੇ ਆਮ ਤੌਰ ਤੇ ਹੁਣ ਮੱਕੀ ਹੁਣ ਬੀਜੀ ਜਾਊਗੀ, ਟੈਂਪਰੇਚਰ ਵੱਧ ਹੋਊਗਾ, ਉਸ ਟਾਈਮ ਮੱਕੀ ਉੱਗਰਦੇ ਸਾਰ ਕਿਸਾਨ ਦੋਸਤੋ ਮੱਕੀ ਨੂੰ ਕੀੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਕਿਸਾਨ ਦੋਸਤੋ, ਉਹਦੇ ਲਈ ਵੀ ਆਪਣੇ ਕਸਟਮਰਸ ਨੂੰ, ਆਪਣੇ ਵੀਰਾਂ ਨੂੰ ਜਾਣਕਾਰੀ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਹ ਕਿਸਾਨ ਦੋਸਤੋ, ਸਿੰਜੈਂਟਾ ਕੰਪਨੀ ਨੇ ਇੱਕ ਦਵਾਈ ਕੱਢੀ ਸੀ ਪਿਛਲੇ 2 ਸਾਲ ਪਹਿਲਾਂ, ਜਿਹੜੀ ਕਿ ਟ੍ਰਾਇਲ ਦੇ ਵਿੱਚ ਸੀਗੀ, ਤੇ ਇਹਦਾ ਪਿਛਲੇ 2 ਸਾਲਾਂ ਵਿੱਚ ਬਹੁਤ ਹੀ ਬੰਪਰ ਰਿਜ਼ਲਟ ਦੇਖਣ ਨੂੰ ਆਇਆ। ਉਹ ਦਵਾਈ ਦਾ ਨਾਮ ਹੈ ਕਿਸਾਨ ਦੋਸਤੋ ਫੋਰਟੈਂਜਾ ਡਿਊ, ਜਿਹਦੇ ਵਿੱਚ ਕਿ ਦੋ ਟੈਕਨੀਕਲ ਹੈ, ਜਿਹਦੇ ਵਿੱਚ ਕਿ ਕੰਪਨੀ ਮੁਤਾਬਕ ਕਿ ਇਹਨੇ 20 ਤੋਂ 25 ਦਿਨ ਸੁੰਡੀ ਨੂੰ ਨੇੜੇ ਹੀ ਨਹੀਂ ਆਉਣ ਦੇਣਾ। ਜੇ ਆਈ ਸੁੰਡੀ, ਸੁੰਡੀ ਖਾਊ ਨਹੀਂ, ਸੁੰਡੀ ਉੱਥੇ ਹੀ ਫਿਰਦੀ ਰਹੂ, ਪਰ ਉਹ ਕੱਟੂਗੀ ਨਹੀਂ। ਰੀਜ਼ਨ ਇਹਦੇ ਨਾਲ ਇੱਕ ਹੋਰ ਫਾਇਦਾ ਹੈ, ਆਮ 8 ਕਿਲੋ ਬੀਜ ਦੇ ਵਿੱਚ ਮੱਕੀ ਦੇ ਆਮ ਤੌਰ ਤੇ ਸਾਈਜ਼ ਵੱਡਾ ਛੋਟਾ ਹੁੰਦਾ, ਮਿਨੀਮਮ 36 ਤੋਂ 38 ਹਜ਼ਾਰ ਦਾਣਾ ਹੁੰਦਾ। ਆਮ ਤੌਰ ਤੇ ਕਣਕ ਮਤਲਬ ਕਿ ਮੱਕੀ ਦਾ ਖੇਤ ਵਿੱਚ 30 ਤੋਂ 28 ਹਜ਼ਾਰ ਦਾਣਾ ਉੱਗਰਦਾ, ਪਰ ਇਹਨੂੰ ਲਾਉਣ ਦੇ ਨਾਲ ਕਿਸਾਨ ਦੋਸਤੋ, 32 ml ਦੀ ਸ਼ੀਸ਼ੀ 8 ਕਿਲੋ ਬੀਜ ਨੂੰ ਲਾਉਣ ਦੇ ਨਾਲ 32 ਤੋਂ 33 ਹਜ਼ਾਰ ਕੰਪਨੀ ਕਲੇਮ ਕਰਦੀ ਹੈ ਕਿ ਬੂਟਾ ਉੱਗਰਦਾ ਹੈ। ਦੂਸਰੀ ਗੱਲ, ਸੁੰਡੀ ਨਹੀਂ। ਕਿਸਾਨ ਦੋਸਤੋ, ਜਦੋਂ ਉੱਗਰਨ ਨੂੰ 25 ਦਿਨ ਹੋ ਜਾਏ, ਮੱਕੀ ਬਹੁਤ ਵੱਡੀ ਵੱਡੀ ਨਿਕਲ ਜਾਂਦੀ ਹੈ। ਜਦੋਂ ਇੱਕ ਵਾਰੀ ਮੱਕੀ ਨਿਕਲ ਗਈ ਬਾਹਰ ਨੂੰ, ਤੇ ਉਸ ਤੋਂ ਬਾਅਦ ਤਾਂ ਕਿਸਾਨ ਦੋਸਤੋ ਆਪਾਂ ਵੀ ਉਹਨੂੰ ਹੱਥ ਪਾ ਲੈਂਦੇ ਹਾਂ। ਜੇ ਉੱਗਰਦੀ ਨੂੰ ਸੁੰਡੀ ਪੈ ਜੇ ਤਾਂ ਕਿਸਾਨ ਦੋਸਤੋ ਮੱਕੀ ਬਹੁਤੀ ਕਾਮਯਾਬ ਹੁੰਦੀ ਹੀ ਨਹੀਂ। ਉਸ ਤੋਂ ਅਗਲੀ ਗੱਲ, ਤੁਹਾਨੂੰ ਮੱਕੀ ਦੀ ਖੁਰਾਕ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਕਿਸਾਨ ਦੋਸਤੋ, ਖੁਰਾਕ ਡਿਪੈਂਡ ਕਰਦੀ ਹੈ ਤੁਹਾਡੀ ਖੇਤ ਤੇ। ਤੁਹਾਡੇ ਮੇਨ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਖੇਤ ਨੂੰ ਪਾਣੀ ਤੁਹਾਡਾ ਚੰਗਾ ਹੈ, 1 ਨੰਬਰ ਹੈ, 1.25 ਨੰਬਰ ਹੈ, 1.5 ਨੰਬਰ ਹੈ, ਤੇ ਜਿਹੜੀ ਪਿਛਲੀ ਫਸਲ ਬੀਜੀ ਸੀ ਤੁਸੀਂ ਉਹਦੇ ਵਿੱਚ ਕੀ ਕੀ ਪਾਇਆ ਸੀਗਾ। ਆਮ ਤੌਰ ਤੇ ਕਿਸਾਨ ਦੋਸਤੋ, ਜੇ ਮੱਕੀ ਦੀ ਫਸਲ ਕਾਮਯਾਬ ਕਰਨੀ ਹੈ ਮੇਨ, ਕਿਉਂਕਿ ਮੱਕੀ ਖੇਤ ਦਾ ਬਹੁਤ ਹੀ ਜ਼ਿਆਦਾ ਤਾਕਤ ਖਿੱਚਦੀ ਹੈ, ਤਾਂ ਕਿਸਾਨ ਦੋਸਤੋ ਤੁਸੀਂ 1.5 ਤੋਂ 2 ਗੱਟੇ DAP ਮਤਲਬ ਕਿ ਫਾਸਫੋਰਸ, ਨਾਲ ਤੁਸੀਂ ਅੱਧਾ ਗੱਟਾ MOP ਮਤਲਬ ਕਿ ਪੋਟਾਸ਼, ਮਿਊਰੇਟ ਆਫ ਪੋਟਾਸ਼, ਤੇ ਨਾਲ ਤੁਸੀਂ ਇੱਕ ਗੱਟਾ ਸੁਪਰ ਪਾ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡੀ ਮੱਕੀ ਨੂੰ ਤਾਕਤ ਵੀ ਜ਼ਿਆਦਾ ਮਿਲੂਗੀ ਤੇ ਉਹਦੇ ਵਿੱਚ ਦਾਣੇ ਭਰਨ ਦੀ ਸ਼ਮਤਾ ਵੀ ਵੱਧ ਜੂਗੀ। ਜੇ ਤੁਹਾਨੂੰ ਨਹੀਂ ਪਤਾ ਤੁਹਾਡੇ ਖੇਤ ਦੇ ਵਿੱਚ ਘਾਟ ਕਾਹਦੀ ਹੈ ਕਿ ਅਸੀਂ ਇੱਕ ਪਾਈਏ, ਡੇਢ ਪਾਈਏ, ਦੋ ਪਾਈਏ, ਅਸੀਂ ਪਾਈਏ ਤਾਂ ਪਾਈਏ ਕਿੰਨੀ, ਸਾਡੇ ਕੋਲੇ ਆਪਦੇ ਖੇਤ ਦੀ ਮਿੱਟੀ ਦੀ ਕੋਈ ਰਿਪੋਰਟ ਨਹੀਂ ਹੈਗੀ ਕਿ ਕਿੰਨੀ ਸਾਡੇ ਖੇਤ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਹੈ। ਤਾਂ ਕਿਸਾਨ ਦੋਸਤੋ, ਮੈਂ ਲੰਮੀ ਅੱਜ ਦੀ ਵੀਡੀਓ 'ਚ ਬਾਹਲਾ ਨਹੀਂ ਦੱਸੂਗਾ ਇਹਦੇ ਬਾਰੇ। ਮੈਂ ਇੱਕ ਵੀਡੀਓ ਪਹਿਲਾਂ ਵੀ ਬਣਾਈ ਸੀ, ਤੁਸੀਂ ਮੇਰੀ ਦੂਸਰੀ ਪਲੇਲਿਸਟ ਦੇ ਵਿੱਚ ਜਾ ਕੇ ਇਹਦੀ ਵੀਡੀਓ ਦੇਖ ਸਕਦੇ ਹੋ ਕਿ ਜਿਹੜਾ ਕਿ ਅਨਾਇਰਾ ਕੰਪਨੀ ਦਾ, ਇਜ਼ਰਾਈਲ ਦੀ ਕੰਪਨੀ ਦਾ ਮੇਨ ਕੀ ਬੈਕੋਜੀ ਕੰਸੋਰਸ਼ੀਆ ਆਂਦਾ, ਜਿਹੜੇ ਕਿ 6 ਫਾਰਮ ਐਲੀਮੈਂਟਸ ਦੇ ਵਿੱਚ ਖੇਤ ਦੇ ਵਿੱਚ ਜਿਹੜੀ ਤੁਸੀਂ DAP ਪਾ ਰਹੇ ਹੋ, ਯੂਰੀਆ ਪਾ ਰਹੇ ਹੋ, ਪੋਟਾਸ਼ ਪਾ ਰਹੇ ਹੋ, ਜਿਹੜੀ ਵੀ ਤੁਸੀਂ ਪਾ ਰਹੇ ਹੋ, ਇਹਨੇ ਬੂਟੇ ਦੇ ਜਿਹੜੀ 6 ਫਾਰਮ ਐਲੀਮੈਂਟਸ ਦੇ ਵਿੱਚ ਖੇਤ ਦੇ ਵਿੱਚ ਰਿਜ਼ਰਵ ਪਈ ਹੁੰਦੀ ਹੈ, ਇਹਨੇ ਬੂਟੇ ਨੂੰ ਚੱਕ ਕੇ ਦੇ ਦੇਣਾ। ਹਾਂਜੀ, ਤਜਰਬਾ ਕਰ ਲਿਓ ਮੇਰੀ ਗੱਲ ਦਾ। ਇਹ 4 ਕਿਲੋ ਦੀ ਥੈਲੀ ਜਿਸ ਟਾਈਮ ਤੁਸੀਂ ਵਾਹਣ ਵਾਹੋਗੇ ਥੱਲੇ ਪਾ ਦਿਓ ਤੇ ਦੂਜੇ ਸਾਰੇ ਕਿੱਲੇ ਛੱਡ ਦੇਣੇ, ਇੱਕ ਕਿੱਲੇ 'ਚ ਪਾਉਣਾ, 2 ਕਿੱਲੇ 'ਚ ਪਾਉਣਾ, ਉਹ ਮੱਕੀ ਦੂਸਰੀ ਮੱਕੀ ਨਾਲੋਂ ਹਾਈਟ 'ਚ ਵੀ ਫਰਕ ਰਹੂ, ਉਹਦਾ ਕਾਲਾਪਨ ਵੀ ਇਹਦੇ 'ਚ ਜ਼ਿਆਦਾ ਹੋਊ। ਤੀਸਰੀ ਗੱਲ ਸਭ ਤੋਂ ਮੇਨ, ਉਹ ਮੱਕੀ ਦੇ ਵਿੱਚ ਯੂਰੀਆ ਵੀ ਤੁਹਾਨੂੰ ਘੱਟ ਪਾਉਣੀ ਪਊ, ਕਿਉਂਕਿ ਜਿੰਨੀ ਖੇਤ ਦੇ ਵਿੱਚ ਪਈ ਆ ਉਹ ਬੂਟੇ ਨੇ ਚੱਕ ਕੇ ਆਪਣੇ ਆਪ ਲੈ ਲੈਣੀ ਆ। ਤੀਸਰੀ ਗੱਲ ਮੇਨ ਕਿਸਾਨ ਦੋਸਤੋ, ਆਪਣੀ ਇੱਕ ਵੀਡੀਓ ਹੋਰ ਵੀ ਆਊ। ਕਈ ਲੋਕਾਂ ਦੇ ਫੋਨ ਆਉਂਦੇ ਆ, ਵੀਰ ਜੀ ਅਸੀਂ ਸਪਾਈਨੋ ਸਪੈਕਟਰਮ ਵੀ ਕਰ ਲਈ, ਅਸੀਂ ਫਲਾਨਾ ਸਾਲਟ ਵੀ ਕਰ ਲਿਆ, ਅਸੀਂ ਕਟਾਨਾ ਵਾਲੇ ਵੀ ਕਰ ਲਿਆ, ਅਸੀਂ ਫੇਮ, ਮਤਲਬ ਮੈਂ ਨਹੀਂ ਕਹਿੰਦਾ ਆਪਦੀ ਆਪਦੀ ਥਾਂ ਤੇ ਸਾਰੀਆਂ ਦਵਾਈਆਂ ਚੰਗੀਆਂ, ਪਰ ਜਿਸ ਟਾਈਮ ਹਾਈ ਟੈਂਪਰੇਚਰ ਹੁੰਦਾ, ਗਰਮੀ ਜ਼ਿਆਦਾ ਵਧਣ ਲੱਗ ਜਾਂਦੀ ਹੈ, ਉਸ ਟਾਈਮ ਦਵਾਈਆਂ ਦਾ ਰਿਜ਼ਲਟ ਆਉਣਾ ਬੰਦ ਹੋ ਜਾਂਦਾ। ਤੇ ਮੈਂ ਤੁਹਾਨੂੰ ਕਿਸਾਨ ਦੋਸਤੋ ਉਸ ਲਈ ਇੱਕ ਵੱਖਰੀ ਵੀਡੀਓ ਵੀ ਲੈ ਕੇ ਆਊਂ ਕਿ ਕਿਹੜੀ ਦਵਾਈ ਘੱਟੋ ਘੱਟ 25 ਦਿਨ ਮੱਕੀ ਦੀ ਸੁੰਡੀ ਹੋਈ ਮਾਰ ਦੂ, ਨਹੀਂ ਹੋਈ 25 ਦਿਨ ਉਹ ਨੇੜੇ ਨਹੀਂ ਆਉਂਦੀ। ਦਵਾਈ ਦਾ ਨਾਮ ਵੀ ਦੱਸ ਰਿਹਾ ਕਿਸਾਨ ਦੋਸਤੋ, ਓਲਾ 999। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂ ਵੀ ਉਹ ਕਿਹੜੀ ਚੀਜ਼ ਹੈ, ਹਰੇਕ ਦਵਾਈ ਦੇ ਨਾਲ ਇੱਕ ਵੀਡੀਓ ਬਣਾਉਂਗਾ। ਪਰ ਮੈਂ ਜਾਂਦਾ ਜਾਂਦਾ ਕਿਸਾਨ ਦੋਸਤੋ ਤੁਹਾਨੂੰ ਬੇਨਤੀ ਇੱਕੋ ਹੀ ਕਰਨਾ ਚਾਹੂੰਗਾ ਕਿ ਰੀਜ਼ਨ ਮੱਕੀ ਦਾ ਬੀਜ ਚੂਜ਼ ਕਰਨ ਲੱਗੇ ਗਲਤੀ ਨਾ ਕਰ ਦਿਓ, ਮੱਕੀ ਦੀ ਬੀਜ ਦੀ ਚੋਣ ਨਾ ਗਲਤ ਕਰ ਦਿਓ। ਜੇ ਮੱਕੀ ਦੇ ਬੀਜ ਦੀ ਚੋਣ ਗਲਤ ਹੋ ਗਈ, ਉਹ ਦਿਨ ਵੀ ਵੱਧ ਲਊ। ਜਦੋਂ ਦਿਨ ਵੱਧ ਲਏ, ਵੈਸੇ ਹੀ ਤੁਸੀਂ ਅਗਲੀ ਫਸਲ ਮਾਰੇ ਲੇਟ ਹੋ ਜਾਓਗੇ। ਦੂਸਰੀ ਗੱਲ, ਉਹ ਮੀਂਹਾਂ ਚ ਆਜੂ। ਤੀਸਰੀ ਗੱਲ, ਡਰਾਈ ਮੈਟਰ ਤੇ ਪ੍ਰੋਟੀਨ ਵੱਧ ਵਾਲੀ ਤੁਸੀਂ ਮੱਕੀ ਚੂਜ਼ ਕਰਨੀ ਹੈ। ਬਾਕੀ ਜਾਂਦਾ ਜਾਂਦਾ ਕਿਸਾਨ ਦੋਸਤੋ, ਮੈਂ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਜਿਵੇਂ ਤੁਸੀਂ ਮੈਨੂੰ YouTube, Facebook ਤੇ ਇੰਨਾ ਪਿਆਰ ਬਖਸ਼ ਰਹੇ ਹੋ, ਮੇਰੀ ਵੀਡੀਓ ਨੂੰ ਐ ਵੱਧ ਚੜ੍ਹ ਕੇ ਸ਼ੇਅਰ ਕਰਦੇ ਹੋ ਤੇ ਲਾਈਕ ਕਰਦੇ ਹੋ, ਕਿਸਾਨ ਦੋਸਤੋ ਮੈਨੂੰ ਮੇਰੇ ਅੰਦਰ ਬਹੁਤ ਉਤਸ਼ਾਹ ਪੈਦਾ ਹੁੰਦਾ ਕਿ ਮੈਂ ਅਗਲੀ ਵੀਡੀਓ ਮੇਰੇ ਵੀਰਾਂ ਲਈ, ਮੇਰੇ ਦੋਸਤਾਂ ਲਈ ਮੈਂ ਵਧੀਆ ਤੋਂ ਵਧੀਆ ਵੀਡੀਓ ਬਣਾਵਾਂ ਤੇ ਉਹਨਾਂ ਨੂੰ ਇੱਕ ਚੰਗੀ ਨੌਲੇਜ ਪ੍ਰੋਵਾਈਡ ਕਰਾਂ। ਬਾਕੀ ਕਿਸਾਨ ਦੋਸਤੋ, ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਡਾ ਆਪਣਾ ਵੀਰ ਸਨੀ ਕੋਟਕਪੂਰਾ ਤੋਂ, ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ, ਸ਼ਾਪ ਨੰਬਰ 4। ਤੁਸੀਂ ਮੈਨੂੰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਜਦੋਂ ਮਰਜ਼ੀ ਫੋਨ ਵੀ ਕਰ ਸਕਦੇ ਹੋ, ਜਦੋਂ ਮਰਜ਼ੀ ਮੇਰੇ ਨਾਲ ਆ ਕੇ ਵਾਰਤਾਲਾਪ ਵੀ ਕਰ ਸਕਦੇ ਹੋ।
ਕੋਈ ਵੀ ਚੀਜ਼ ਦੀ ਡਿਸਕਸ਼ਨ ਕਰਨੀ ਹੈ, ਜਦੋਂ ਮਰਜ਼ੀ ਬੇਧੜਕ ਹੋ ਕੇ ਮੈਨੂੰ ਫੋਨ ਕਰੋ ਜਾਂ ਮੈਨੂੰ ਦੁਕਾਨ ਤੇ ਆ ਕੇ ਮਿਲੋ। ਬਸ ਜਾਂਦਾ ਜਾਂਦਾ ਇੱਕੋ ਹੀ ਬੇਨਤੀ ਕਰੂੰ, ਇਸ ਵੀਡੀਓ ਨੂੰ ਵੀ ਵੱਧ ਚੜ੍ਹ ਕੇ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਦੇ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਈਓ, ਕਿਉਂਕਿ ਤੁਹਾਡੇ ਕਮੈਂਟਾਂ ਪੜ੍ਹਨ ਤੋਂ ਬਾਅਦ, ਸੁਝਾਅ ਲੈ ਦੇਖਣ ਤੋਂ ਬਾਅਦ ਮੈਨੂੰ ਅਗਲੀ ਵੀਡੀਓ ਬਣਾਉਣ ਦੇ ਵਿੱਚ, ਉਹ ਗੱਲਾਂ ਦੇ ਵਿੱਚ ਮੈਨੂੰ ਹੈਲਪ ਮਿਲਦੀ ਹੈ ਕਿ ਮੇਰੇ ਕਿਸਾਨ ਦੋਸਤ ਨੇ ਮੈਨੂੰ ਇਹ ਇੱਕ ਰਿਪਲਾਈ ਕੀਤਾ ਸੀ, ਕੁਐਸਚਨ ਪੁੱਟ ਕੀਤਾ ਸੀ ਤੇ ਮੈਂ ਆਪਦੇ ਕਿਸਾਨ ਦੋਸਤਾਂ ਨੂੰ ਰਿਪਲਾਈ ਜ਼ਰੂਰ ਕਰਾਂ। ਬਾਕੀ ਮੇਰੇ ਜਾਂਦੇ ਜਾਂਦੇ ਕਿਸਾਨ ਦੋਸਤੋ, ਮੈਂ ਆਪਣੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੂੰਗਾ। ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, thank you.